ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸਵੇਰੇ ਉੱਠਦਿਆਂ ਸਾਰ ਮੂੰਹ ਤੇ ਪਾਣੀ ਪਾਉਣ ਤੋਂ ਪਹਿਲਾਂ, ਜਾਣੀ ਕਿ ਮੂੰਹ ਧੋਣ ਤੋਂ ਪਹਿਲਾਂ ਇਹ ਇੱਕ ਸ਼ਬਦ ਬੋਲ ਦਿਓ, ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆ ਜਾਵੇਗਾ। ਚਾਹੇ ਸਾਡੇ ਮਨ ਦੀ ਕੋਈ ਵੀ ਇੱਛਾ ਹੋਵੇ, ਚਾਹੇ ਕੋਈ ਕੰਮ ਅੜਿਆ ਹੋਵੇ, ਜਿਸ ਦਾ ਕੋਈ ਹੱਲ ਨਹੀਂ ਮਿਲ ਰਿਹਾ, ਤਾਂ ਉਸ ਦਾ ਹੱਲ ਸਾਨੂੰ ਜ਼ਰੂਰ ਮਿਲ ਜਾਵੇਗਾ, ਜੋ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਦੱਸਣਾ ਹੈ। ਜੇ ਇਹ ਕੰਮ ਤੁਸੀਂ ਵੱਧ ਤੋਂ ਵੱਧ 7-8 ਦਿਨ ਵੀ ਕਰ ਲਿਆ, ਤਾਂ ਤੁਸੀਂ ਇੰਨੇ ਕੁ ਦਿਨਾਂ ਦੇ ਵਿੱਚ ਹੀ ਆਪਣੇ ਅੰਦਰ ਬਦਲਾਅ ਮਹਿਸੂਸ ਕਰੋਗੇ, ਕਿਉਂਕਿ ਇਹ ਜੁਗਤੀ ਜੋ ਅੱਜ ਦੱਸਣ ਜਾ ਰਹੇ ਹਾਂ, ਇਹ ਬਹੁਤ ਹੀ ਸ਼ਕਤੀਸ਼ਾਲੀ ਹੈ। ਜੋ ਵੀ ਮਨੁੱਖ ਇਸ ਨੂੰ ਅਪਣਾਉਂਦਾ ਹੈ, ਇਹ ਸ਼ਬਦ ਬੋਲਦਾ ਹੈ, ਉਹ ਹਮੇਸ਼ਾ ਖੁਸ਼ ਰਹਿੰਦਾ ਹੈ। ਇਸ ਲਈ ਅੱਜ ਦੀ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਸਮਝਣਾ। ਸਾਧ ਸੰਗਤ ਜੀ, ਸਿਆਣੇ ਕਹਿੰਦੇ ਹਨ ਕਿ ਦੁੱਖ ਦੱਸਣ ਦੇ ਨਾਲ ਦੁੱਖ ਘਟ ਜਾਂਦਾ ਹੈ। ਇਸੇ ਤਰ੍ਹਾਂ ਇੱਕ ਵੀਰ ਨੇ ਆਪਣੀ ਹੱਡ ਬੀਤੀ ਸੁਣਾਈ ਕਿ ਮੈਂ ਕੈਨੇਡਾ ਦੇ ਵਿੱਚ ਇਸ ਟਾਈਮ ਰਹਿ ਰਿਹਾ ਹਾਂ ਤੇ ਟਰੱਕ ਚਲਾਉਂਦਾ ਹਾਂ। ਵੀਰ ਨੇ ਦੱਸਿਆ ਕਿ ਮੈਂ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਹਾਂ ਤੇ ਮੇਰਾ ਪੂਰਾ ਪਰਿਵਾਰ ਗੁਰਸਿੱਖ ਹੈ। ਮੇਰੇ ਮਾਤਾ ਜੀ ਵੀ ਸਿਰ ਤੇ ਕੇਸਕੀ ਸਜਾਉਂਦੇ ਹਨ ਤੇ ਮੇਰੇ ਪਿਤਾ ਜੀ ਸਰਕਾਰੀ ਅਧਿਆਪਕ ਹਨ। ਸਕੂਲ ਜਾਣ ਲੱਗਿਆਂ ਉਹ ਹਮੇਸ਼ਾ ਦਸਤਾਰ ਸਜਾਉਂਦੇ, ਘਰ ਆ ਕੇ ਦਮਾਲਾ ਸਜਾ ਲੈਂਦੇ। ਸਾਰਾ ਹੀ ਪਰਿਵਾਰ ਨਾਮ ਬਾਣੀ ਦੇ ਨਾਲ ਜੁੜਿਆ ਹੋਇਆ। ਉਸ ਪਰਿਵਾਰ ਨੇ ਦੱਸਿਆ ਕਿ ਮੈਂ ਆਪਣੇ ਮਾਤਾ ਪਿਤਾ ਵੱਲ ਵੇਖ ਕੇ ਬਚਪਨ ਤੋਂ ਹੀ ਨਾਮ ਬਾਣੀ ਸਿਮਰਨ ਕਰਨਾ ਤੇ ਸਿੱਖ ਪਰਿਵਾਰ ਹੋਣ ਕਰਕੇ ਮਾਤਾ ਪਿਤਾ ਵੱਲ ਦੇਖ ਕੇ ਬਚਪਨ ਤੋਂ ਹੀ ਮੈਂ ਕੇਸ ਰੱਖ ਲਏ, ਦਮਾਲਾ ਸਜਾਉਣਾ, ਬਾਣੀ ਪੜ੍ਹਨੀ, ਹੌਲੀ ਹੌਲੀ ਪੜ੍ਹਾਈ ਜਿਹੜੀ ਹੈ ਉਹ ਮੇਰੀ ਪੂਰੀ ਹੋ ਗਈ। ਬਚਪਨ ਤੋਂ ਜਵਾਨੀ ਵੱਲ ਪੈਰ ਰੱਖਿਆ ਤੇ ਪੜ੍ਹਾਈ ਤੋਂ ਬਾਅਦ ਆਸਟ੍ਰੇਲੀਆ ਜਾਣ ਦੇ ਲਈ ਫਾਈਲ ਲਗਾ ਦਿੱਤੀ, ਕਿਉਂਕਿ ਮੈਂ ਬਾਹਰ ਜਾਣ ਦਾ ਸ਼ੌਕੀਨ ਸਾਂ ਕਿ ਮੈਂ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦਾ ਹਾਂ। ਇਸ ਲਈ ਮੈਂ ਆਸਟ੍ਰੇਲੀਆ ਦੀ ਫਾਈਲ ਲਗਾਈ, ਜਿਸ ਦਾ ਕਿ ਮੈਨੂੰ ਰਿਫਿਊਜ਼ਲ ਆ ਗਿਆ ਤੇ ਉਸ ਤੋਂ ਬਾਅਦ ਮੈਂ ਕੋਸ਼ਿਸ਼ ਨਾ ਛੱਡੀ। ਫਿਰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਤੇ ਕੁਝ ਸਮਾਂ ਪੈਣ ਤੋਂ ਬਾਅਦ ਦੁਬਾਰਾ ਫਾਈਲ ਲਗਾਈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਤੇ ਮੈਨੂੰ ਕੈਨੇਡਾ ਦਾ ਵੀਜ਼ਾ ਮਿਲ ਗਿਆ। ਵੀਰ ਕਹਿੰਦਾ, ਮੈਂ ਕੈਨੇਡਾ ਪਹੁੰਚ ਗਿਆ ਤੇ ਇੱਥੇ ਪੜ੍ਹਾਈ ਦੇ ਨਾਲ ਨਾਲ ਮੈਨੂੰ ਕੰਮ ਵੀ ਛੇਤੀ ਮਿਲ ਗਿਆ। ਜੋ ਮੇਰੇ ਦੋਸਤ ਮਿੱਤਰ ਸਨ, ਉਹ ਤਾਂ ਸਿੱਖ ਪਰਿਵਾਰ ਦੇ ਸਨ, ਮਾਡਰਨ ਬੱਚੇ ਜੋ ਅੱਜ ਕੱਲ੍ਹ ਦੇ ਜ਼ਮਾਨੇ ਦੇ ਹਨ। ਮੇਰਾ ਦੁਮਾਲਾ ਸਜਾਉਣਾ, ਮੇਰਾ ਇਸ ਤਰ੍ਹਾਂ ਕੇਸ ਰੱਖਣਾ, ਦਾੜ੍ਹੀ ਰੱਖਣਾ ਚੰਗਾ ਨਹੀਂ ਸੀ ਲੱਗਦਾ। ਉਹ ਮੈਨੂੰ ਹਰ ਵਕਤ ਬਾਬਾ ਬਾਬਾ ਕਹਿ ਕੇ ਮੇਰਾ ਮਜ਼ਾਕ ਉਡਾਇਆ ਕਰਦੇ ਸਨ, ਪਰ ਮੈਨੂੰ ਇਸ ਬਾਬਾ ਸ਼ਬਦ ਦੇ ਨਾਲ ਕੋਈ ਫਰਕ ਨਹੀਂ ਪਿਆ।
ਮੇਰੇ ਤੇ ਇਸ ਦਾ ਕੋਈ ਅਸਰ ਨਹੀਂ ਸੀ, ਪਰ ਇੱਕ ਲੜਕੀ ਸੀ ਜੋ ਮੈਨੂੰ ਪਸੰਦ ਕਰਦੀ ਸੀ। ਉਹ ਇਹ ਸਭ ਦਾ ਗੁੱਸਾ ਬਹੁਤ ਕਰਦੀ ਸੀ ਤੇ ਮੈਨੂੰ ਵੀ ਕਹਿੰਦੀ ਰਹਿੰਦੀ ਸੀ ਕਿ ਦੂਜਿਆਂ ਲੜਕਿਆਂ ਦੀ ਤਰ੍ਹਾਂ ਮੈਂ ਵੀ ਮਾਡਰਨ ਬਣਾਂ, ਪਰ ਮੇਰੇ ਮਨ ਦੇ ਵਿੱਚ ਅਜਿਹੀ ਕੋਈ ਗੱਲ ਨਹੀਂ ਸੀ। ਪਰ ਮੇਰੇ ਮਨ ਦੇ ਵਿੱਚ ਅਜਿਹੀ ਕੋਈ ਗੱਲ ਨਹੀਂ ਸੀ। ਜਿਵੇਂ ਜਿਵੇਂ ਸਮਾਂ ਬੀਤਦਾ ਰਿਹਾ, ਅਸੀਂ ਇਕੱਠੇ ਹੀ ਰਹਿੰਦੇ ਸਾਂ, ਪਰ ਜ਼ਿਆਦਾ ਹੀ ਉਹਨਾਂ ਲੜਕਿਆਂ ਨੇ ਇਸ ਤਰ੍ਹਾਂ ਕਹਿਣਾ ਸ਼ੁਰੂ ਕਰ ਦਿੱਤਾ, ਕਈ ਗੱਲਾਂ ਅਜਿਹੀਆਂ ਕਰਨੀਆਂ ਜਿਸ ਦੇ ਨਾਲ ਮੇਰੇ ਮਨ ਨੂੰ ਠੇਸ ਪਹੁੰਚੀ ਤੇ ਮੈਂ ਇਹ ਦਾੜ੍ਹੀ ਕੇਸ ਕਟਵਾ ਦੇਣੇ, ਕੇਸ ਕਤਲ ਕਰਵਾ ਦੇਣੇ ਹਨ। ਮੈਂ ਮਨ ਬਣਾ ਲਿਆ। ਇੱਕ ਦਿਨ ਮੈਂ ਕੇਸ ਕਟਵਾਉਣ ਦੇ ਲਈ ਦੁਕਾਨ ਤੇ ਗਿਆ। ਹਜੇ ਮੈਂ ਦੁਕਾਨ ਦੇ ਅੰਦਰ ਵੜਨਾ ਹੀ ਸੀ ਕਿ ਦੋ ਸਿੰਘ ਨੀਲੇ ਚੋਲੇ ਪਾ ਕੇ ਬਾਹਰ ਖਲੋਤੇ। ਮੈਂ ਡਰ ਗਿਆ ਕਿ ਮੈਂ ਵੀ ਸਿੱਖ ਹਾਂ, ਇਹ ਜਿਹੜੇ ਨੀਲੇ ਚੋਲੇ ਵਾਲੇ ਹਨ, ਇਹਨਾਂ ਨੇ ਮੈਨੂੰ ਅੰਦਰ ਜਾਂਦਾ ਦੇਖ ਕੇ ਕੁਝ ਮੈਨੂੰ ਕਹਿਣ ਨਾ, ਇਸ ਲਈ ਮੈਂ ਉੱਥੋਂ ਅੱਗੇ ਤੁਰ ਪਿਆ। ਉਸ ਦੁਕਾਨ ਦੇ ਵਿੱਚ ਨਾ ਗਿਆ। ਅੱਗੇ ਜਾ ਕੇ ਕਹਿੰਦਾ ਕਿ ਵੀਰ, ਕਹਿੰਦਾ ਕਿ ਮੈਂ ਹੋਰ ਦੁਕਾਨ ਤੇ ਗਿਆ ਤੇ ਜਦੋਂ ਮੈਂ ਅੰਦਰ ਗਿਆ, ਅੰਦਰ ਗੋਰਾ ਸੀ। ਉਸਨੇ ਮੈਨੂੰ ਦਰਵਾਜ਼ੇ ਤੋਂ ਹੀ ਕਹਿ ਦਿੱਤਾ ਕਿ ਤੁਸੀਂ ਅੰਦਰ ਨਹੀਂ ਆ ਸਕਦੇ, ਇੱਥੋਂ ਹੀ ਵਾਪਸ ਚਲੇ ਜਾਓ। ਤੇ ਉਹਦਾ ਚਿਹਰਾ ਜਿਹੜਾ ਸੀ ਉਹ ਵੀ ਗੁੱਸੇ ਦੇ ਨਾਲ ਭਰਿਆ ਹੋਇਆ ਸੀ। ਮੈਨੂੰ ਇੰਝ ਲੱਗਦਾ ਸੀ ਕਿ ਜਿਵੇਂ ਇਸ ਨੇ ਕੋਈ ਚੀਜ਼ ਮੇਰੇ ਮਾਰ ਦੇਣੀ ਹੈ। ਕਹਿੰਦਾ ਮੈਂ ਉੱਥੋਂ ਚਲਾ ਗਿਆ। ਉਸ ਦਿਨ ਮੈਂ ਵਾਪਸ ਆ ਗਿਆ। ਥੋੜ੍ਹੇ ਦਿਨਾਂ ਬਾਅਦ ਕਹਿੰਦਾ ਮੈਂ ਫਿਰ ਇੱਕ ਦੁਕਾਨ ਤੇ ਗਿਆ। ਕਹਿੰਦਾ ਕਿ ਜਦੋਂ ਉਹ ਗੋਰਾ ਮੇਰੇ ਵਾਲ ਕੱਟਣ ਦੇ ਲਈ ਮਸ਼ੀਨ ਲੈ ਕੇ ਆਇਆ ਤਾਂ ਉਹ ਮਸ਼ੀਨ ਜਿਹੜੀ ਸੀ ਉਹਦੀਆਂ ਕਈ ਕੋਸ਼ਿਸ਼ਾਂ ਦੇ ਬਾਅਦ ਵੀ ਨਾ ਚੱਲੀ। ਉਹ ਮਸ਼ੀਨ ਨਾ ਚੱਲੀ ਜਦੋਂ, ਤਾਂ ਉਹ ਦੂਸਰੀ ਮਸ਼ੀਨ ਲੈਣ ਦੇ ਲਈ ਅੰਦਰ ਗਿਆ। ਅੰਦਰੋਂ ਆਉਂਦਿਆਂ ਹੀ ਉਸਨੇ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ। ਕਹਿੰਦਾ ਉਸਦੀ ਇਹ ਗੱਲ ਸੁਣ ਕੇ ਮੈਂ ਬਹੁਤ ਹੈਰਾਨ ਸਾਂ ਕਿ ਸਾਰੇ ਮੈਨੂੰ ਇਸ ਤਰ੍ਹਾਂ ਕਿਉਂ ਕਹਿੰਦੇ ਹਨ ਕਿ ਤੂੰ ਇੱਥੋਂ ਚਲਾ ਜਾ। ਤੇ ਉਸਦਾ ਵੀ ਜਿਹੜਾ ਚਿਹਰਾ ਸੀ ਉਹ ਬੜਾ ਹੀ ਲਾਲ ਪੀਲਾ ਹੋ ਰਿਹਾ ਸੀ, ਜਿਵੇਂ ਉਸਨੂੰ ਬਹੁਤ ਗੁੱਸਾ ਆ ਰਿਹਾ ਹੋਵੇ। ਤੇ ਕਹਿੰਦਾ ਕਿ ਮੈਂ ਉੱਥੋਂ ਆ ਗਿਆ। ਅਗਲੇ ਦਿਨ ਜਦੋਂ ਮੈਂ ਗੁਰੂ ਘਰ ਗਿਆ ਤੇ ਉੱਥੇ ਕਥਾਵਾਚਕ ਕਥਾ ਕਰਦੇ ਪਏ ਸਨ ਕਿ ਗੁਰੂ ਆਪਣੇ ਪਿਆਰਿਆਂ ਦੀ ਰੱਖਿਆ ਆਪ ਕਰਦੇ ਹਨ, ਉਹ ਸ਼ਹੀਦ ਸਿੰਘਾਂ ਦਾ ਪਹਿਰਾ ਲਗਾ ਕੇ ਰੱਖਦੇ ਹਨ। ਮਹਾਂਪੁਰਖ ਜੀ ਨੇ ਜਦੋਂ ਭਾਈ ਜੋਗਾ ਸਿੰਘ ਦੀ ਸਾਖੀ ਸੁਣਾਈ ਕਿ ਜਦੋਂ ਭਾਈ ਜੋਗਾ ਸਿੰਘ ਜੀ ਵੇਸਵਾ ਦੇ ਕੋਠੇ ਤੇ ਚਲੇ ਗਏ ਸਨ ਤਾਂ ਇੱਕ ਨੀਲੇ ਬਾਣੇ ਵਾਲੇ ਸਿੰਘ ਨੇ ਕਿਹਾ ਸੀ ਕਿ ਭਾਈ ਸਿੰਘਾ, ਕਿੱਥੇ ਚੱਲਿਆ ਹੈ? ਤੂੰ ਤਾਂ ਗੁਰੂ ਦਾ ਸਿੰਘ ਹੈ, ਤੂੰ ਇੱਧਰ ਕਿੱਧਰ ਜਾ ਰਿਹਾ ਹੈ? ਵੇਸਵਾ ਦੇ ਕੋਠੇ ਵੱਲ ਕਿੱਧਰ ਤੁਰ ਪਿਆ ਹੈ? ਅੰਮ੍ਰਿਤ ਵੇਲਾ ਹੋਣ ਵਾਲਾ ਹੈ। ਤਾਂ ਭਾਈ ਜੋਗਾ ਸਿੰਘ ਉਸ ਸਿੰਘ ਦੇ ਪਿੱਛੇ ਹੀ ਤੁਰ ਪਏ ਸਨ। ਤਿੰਨਾਂ ਦਿਨਾਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ ਤੇ ਭਾਈ ਜੋਗਾ ਸਿੰਘ ਜੀ ਨੇ ਮੱਥਾ ਟੇਕਿਆ ਤਾਂ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਮੈਨੂੰ ਵੇਸ਼ਵਾ ਦੇ ਕੋਠੇ ਤੋਂ ਰੋਕਣ ਵਾਲਾ ਹੋਰ ਕੋਈ ਨਹੀਂ ਸੀ, ਆਪ ਗੁਰੂ ਜੀ ਸਨ। ਤਾਂ ਵੀਰ ਕਹਿੰਦਾ ਕਿ ਇਹ ਕਥਾ ਸੁਣ ਕੇ ਮੈਨੂੰ ਸਾਰੀ ਸਮਝ ਆ ਗਈ ਕਿ ਜੋ ਨੀਲੇ ਬਾਣੇ ਵਾਲੇ ਸਿੰਘ ਸਨ, ਉਹ ਵੀ ਮੇਰੇ ਗੁਰੂ ਦੇ ਭੇਜੇ ਹੋਏ ਹੀ ਸਨ, ਮੇਰੀ ਰੱਖਿਆ ਕਰਨ ਵਾਸਤੇ ਆਏ ਸਨ, ਸ਼ਹੀਦ ਸਿੰਘ ਸਨ। ਤਾਂ ਉਹ ਗੋਰੇ ਡਰੇ ਹੋਏ ਲੱਗਦੇ ਸਨ, ਜਿਨ੍ਹਾਂ ਨੇ ਮੇਰੇ ਕੇਸ ਕਤਲ ਨਹੀਂ ਕੀਤੇ। ਮੇਰੇ ਸ਼ਹੀਦ ਸਿੰਘਾਂ ਨੇ ਮੇਰੇ ਕੇਸ ਕਤਲ ਹੋਣ ਤੋਂ ਬਚਾ ਲਏ, ਇਹ ਗਲਤ ਕਰਨ ਤੋਂ ਮੈਨੂੰ ਰੋਕ ਲਿਆ। ਮੈਂ ਉਸ ਲੜਕੀ ਦਾ ਵੀ ਸਾਥ ਛੱਡ ਦਿੱਤਾ ਤੇ ਉਹਨਾਂ ਦੋਸਤਾਂ ਦਾ ਵੀ ਸਾਥ ਛੱਡ ਦਿੱਤਾ ਜੋ ਮੇਰੇ ਸਿੱਖ ਹੋਣ ਦਾ ਮਜ਼ਾਕ ਉਡਾਉਂਦੇ ਸਨ। ਸਮਾਂ ਪੈਣ ਤੇ ਮੈਨੂੰ ਡਰਾਈਵਰੀ ਦੀ ਨੌਕਰੀ ਮਿਲ ਗਈ ਤੇ ਹੌਲੀ-ਹੌਲੀ ਮੈਂ ਆਪਣੇ ਟਰੱਕ ਪਾਉਣੇ ਸ਼ੁਰੂ ਕਰ ਦਿੱਤੇ। ਅੱਜ ਮੇਰੇ ਆਪਣੇ 4 ਟਰੱਕ ਚੱਲਦੇ ਹਨ। ਉਸ ਸਿੰਘ ਨੇ ਦੱਸਿਆ ਕਿ ਅੱਜ ਮੇਰੇ ਕੋਲ ਬਹੁਤ ਹੀ ਦੌਲਤ ਸ਼ੌਹਰਤ ਹੈ, ਸਭ ਕੁਝ ਹੈ ਮੇਰੇ ਕੋਲ। ਸਿੰਘ ਕਹਿੰਦਾ ਕਿ ਮੈਂ ਕਥਾ ਕਹਾਣੀਆਂ ਵਿੱਚ ਸੁਣਿਆ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਬੱਚਿਆਂ ਦੇ ਅੰਗ ਸੰਗ ਸਹਾਈ ਹੁੰਦੇ ਹਨ, ਪਰ ਹੁਣ ਮੈਂ ਇਹ ਸਭ ਕੁਝ ਅੱਖੀਂ ਵੇਖ ਵੀ ਲਿਆ ਹੈ। ਗੁਰੂ ਮੇਰੇ ਅੰਗ ਸੰਗ ਸਨ। ਇਸ ਲਈ ਜੋ ਵੀ ਨਾਮ ਬਾਣੀ ਦੇ ਨਾਲ ਜੁੜਿਆ ਹੈ, ਸਤਿਗੁਰੂ ਜੀ ਉਸ ਦੀ ਰੱਖਿਆ ਆਪ ਕਰਦੇ ਹਨ। ਸਾਧ ਸੰਗਤ ਜੀ, ਜਿੰਨੀ ਬਾਣੀ ਜ਼ਰੂਰੀ ਹੈ, ਓਨਾ ਹੀ ਇੱਕ ਕੰਮ ਹੋਰ ਜ਼ਰੂਰੀ ਹੈ ਕਿ ਜਦੋਂ ਵੀ ਅਸੀਂ ਸਵੇਰੇ ਉੱਠੀਏ, ਸਭ ਤੋਂ ਪਹਿਲਾਂ ਜੋ ਸ਼ਬਦ ਆਪਾਂ ਬੋਲਣੇ ਹਨ, ਉਹ ਪਰਮਾਤਮਾ ਦਾ ਮਨੋਂ ਧੰਨਵਾਦ ਕਰਨਾ ਹੈ, ਸ਼ੁਕਰਾਨਾ ਕਰਨਾ ਹੈ। ਜੋ ਵੀ ਸਤਿਗੁਰੂ ਜੀ ਨੇ ਸਾਨੂੰ ਦਾਤਾਂ ਦਿੱਤੀਆਂ ਹਨ, ਉਹਨਾਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਸਵੇਰੇ ਉੱਠਦਿਆਂ ਸਾਰ ਹੀ ਸ਼ੁਕਰਾਨਾ ਜ਼ਰੂਰ ਕਰੋ। ਜਿੱਦਣ ਤੋਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਆਂਗੇ, ਤੁਸੀਂ ਆਪਣੇ ਆਪ ਨੂੰ ਬੜੇ ਹੀ ਪਾਵਰਫੁਲ ਮਹਿਸੂਸ ਕਰੋਗੇ। ਤੁਹਾਨੂੰ ਇੰਝ ਲੱਗੇਗਾ ਕਿ ਮੇਰੇ ਤੋਂ ਜ਼ਿਆਦਾ ਅਮੀਰ ਕੋਈ ਨਹੀਂ। ਜਦੋਂ ਵੀ ਤੁਸੀਂ ਫੀਲ ਕਰਕੇ ਸ਼ੁਕਰਾਨਾ ਕਰੋਗੇ, ਤੁਹਾਨੂੰ ਅਹਿਸਾਸ ਹੋਵੇਗਾ ਕਿ ਜੋ ਪਰਮਾਤਮਾ ਨੇ ਮੇਰੇ ਤੇ ਕਿਰਪਾ ਕੀਤੀ ਹੈ, ਮੈਨੂੰ ਦਾਤਾਂ ਦਿੱਤੀਆਂ ਨੇ, ਇਹਨਾਂ ਚੀਜ਼ਾਂ, ਇਹਨਾਂ ਦਾਤਾਂ ਦੇ ਲਈ ਕੁਝ ਲੋਕ ਤਰਸਦੇ ਹਨ, ਜੋ ਲੋਕਾਂ ਦਾ ਸੁਪਨਾ ਹੁੰਦੀਆਂ ਹਨ ਤੇ ਜੋ ਸਾਡੇ ਮਨ ਦੀ ਇੱਛਾ ਹੁੰਦੀ ਹੈ, ਉਹ ਸਾਨੂੰ ਛੋਟੀ ਲੱਗਣ ਲੱਗ ਜਾਂਦੀ ਹੈ ਕਿ ਜੇ ਸਤਿਗੁਰ ਨੇ ਪਹਿਲਾਂ ਇੰਨੀ ਕਿਰਪਾ ਤਾਂ ਹੀ ਤਾਂ ਕੀਤੀ ਹੈ, ਤੇ ਇਹ ਚੀਜ਼ ਤਾਂ ਉਸ ਲਈ ਕੁਝ ਵੀ ਨਹੀਂ। ਇਹ ਦਾਤ ਉਸਨੇ ਕਦੋਂ ਝੋਲੀ ਪਾ ਦੇਣੀ ਹੈ, ਇਸ ਦਾ ਕੁਝ ਪਤਾ ਨਹੀਂ ਹੁੰਦਾ ਕਿ ਜਿਹੜੀ ਦਾਤ ਆਪਾਂ ਮੰਗਦੇ ਹਾਂ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਦੋਂ ਝੋਲੀ ਪਾ ਦੇਣੀ ਹੈ। ਇਸ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹਮੇਸ਼ਾ ਹੀ ਅੰਗ ਸੰਗ ਮਹਿਸੂਸ ਕਰਨਾ ਹੈ। ਅੰਮ੍ਰਿਤ ਵੇਲੇ ਉੱਠਣਾ ਹੈ, ਸਭ ਤੋਂ ਪਹਿਲਾਂ ਦਿੱਤੀਆਂ ਦਾਤਾਂ ਦਾ ਵਾਰ-ਵਾਰ ਸੰਗਤ ਜੀ ਸ਼ੁਕਰਾਨਾ ਕਰਨਾ ਹੈ। ਤਾਂ ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।